ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਗੱਲਬਾਤ ਜਿਹੜੀ ਕਰਨੀ, ਆਉਣ ਵਾਲਾ ਸੀਜ਼ਨ, ਸਾਉਣੀ ਦਾ ਸੀਜ਼ਨ, ਜਿਹਦੇ ਵਿੱਚ ਕਿਸਾਨ ਵੀਰਾਂ ਨੇ ਬਾਸਮਤੀ ਜਾਂ ਝੋਨੇ ਦੀ ਲਵਾਈ ਕਰਨੀ ਹੁੰਦੀ। ਕੋਈ ਕਿਸਾਨ ਵੀਰ ਮੱਕੀ ਦੀ ਬਿਜਾਈ ਕਰਦੇ ਆ, ਕੋਈ ਕਿਸਾਨ ਵੀਰ ਨਰਮੇ ਦੀ ਬਿਜਾਈ ਕਰਦੇ ਆ। ਅਤੇ ਇਹ ਵੀਡੀਓ ਹੈਗੀ ਆ ਝੋਨੇ ਵਾਸਤੇ ਸਪੈਸ਼ਲੀ, ਜਿਹੜਾ ਕੱਦੂ ਕਰਕੇ ਝੋਨਾ ਲਾਉਂਦੇ। ਸਿੱਧੀ ਬਿਜਾਈ ਵਾਸਤੇ ਵੱਖਰੀ ਵੀਡੀਓ ਆਪਾਂ ਅਪਲੋਡ ਕਰਾਂਗੇ। 10-11 ਨੁਕਤੇ ਆ ਜਿਹੜੇ ਆਪਾਂ ਉਹਨਾਂ ਨੁਕਤਿਆਂ 'ਤੇ ਖਰਚ ਕੋਈ ਨਹੀਂ, ਆਪਾਂ ਸਿਰਫ ਉਹਦੀ ਮੈਨੇਜਮੈਂਟ ਕਰਕੇ, ਉਹਨਾਂ ਨੂੰ ਫੋਲੋ ਕਰਕੇ ਝੋਨੇ ਦੀ ਫਸਲ ਦੇ ਵਿੱਚ ਕੁਆਲਿਟੀ, ਝਾੜ ਵਧੀਆ ਲੈ ਸਕਦੇ, ਖਰਚਾ ਆਪਦਾ ਘਟਾ ਸਕਦੇ ਹਾਂ, ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵਧਾ ਸਕਦੇ ਹਾਂ ਅਤੇ ਵਾਧੂ ਖਰਚ ਦੀ ਆਪਾਂ ਨੂੰ ਜ਼ਰੂਰਤ ਨਹੀਂ ਪਊਗੀ। ਮੇਨ ਜਿਹੜਾ ਨੁਕਤਾ ਹੁੰਦਾ, ਕਿਉਂਕਿ ਆਪਾਂ ਇਸੇ ਬੇਸ 'ਤੇ ਕੰਮ ਕਰਦੇ ਹਾਂ, ਕਿਉਂਕਿ PAU Ludhiana ਦੀਆਂ ਸਿਫਾਰਸ਼ਾਂ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੀਆਂ ਸਿਫਾਰਸ਼ਾਂ ਵੀ ਇਹੀ ਨੇ ਜਿਹੜੀਆਂ ਕਿ ਖੇਤੀ ਖਰਚ ਘਟਾ ਕੇ ਆਪਾਂ ਜਿਹੜੀ ਆਮਦਨ ਆਪਦਾ ਵਧਾ ਸਕਦੇ। ਖੇਤੀ ਖਰਚ ਵੱਧ ਗਿਆ ਤਾਂ ਫਿਰ ਉਹਦਾ ਝਾੜ ਵੀ ਜੇ ਆਪਾਂ ਕੁਆਂਟਲ 2 ਕੁਆਂਟਲ ਵੱਧ ਲੈ ਲਿਆ ਤਾਂ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਇਹ ਨੁਕਤੇ ਫੋਲੋ ਕਰੋ, ਕਰਕੇ ਦੇਖੋ, ਅਜਮਾ ਕੇ ਦੇਖੋ। ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜਾਣਕਾਰੀ ਸ਼ੇਅਰ ਕਰ ਲਿਓ। ਇਹ ਮੈਂ ਪਹਿਲਾਂ ਤਾਂ ਵੀਡੀਓ ਅਪਲੋਡ ਕਰ ਰਿਹਾ ਕਿ ਨਾਲ ਦੀ ਨਾਲ ਹੀ ਜਿਹੜਾ ਹੈਗਾ ਆਪਾਂ ਇਹ ਪੁਆਇੰਟ ਫੋਲੋ ਕਰੀਏ। ਸਭ ਤੋਂ ਪਹਿਲਾਂ ਜ਼ਰੂਰੀ ਤਾਂ ਇਹ ਹੈ ਕਿ ਜਦੋਂ ਕਣਕ ਦੀ ਵਾਢੀ ਤੁਹਾਡੀ ਹੋ ਗਈ, ਜੇ ਤੁਸੀਂ ਹਰੀ ਖਾਦ ਕਰਨੀ ਆ, ਮੂੰਗੀ ਦੀ ਬਿਜਾਈ ਕਰਨੀ ਆ, ਤਾਂ ਉਹ ਬਹੁਤ ਵਧੀਆ ਗੱਲ ਆ। ਜੇ ਖੇਤ ਤੁਸੀਂ ਖਾਲੀ ਛੱਡਣਾ ਤਾਂ ਉਹਦੀ ਜਿਹੜੀ ਸੁੱਕੀ ਵਹਾਈ ਆ, ਉਹਦੇ ਨਾਲ ਵੀ ਖੇਤ ਦੇ ਵਿੱਚ ਕੀੜੇ ਮਕੌੜੇ, ਬਿਮਾਰੀਆਂ ਦੀ ਰਿਹਾਇਸ਼ ਖਤਮ ਹੁੰਦੀ ਆ। ਮਈ ਦੇ ਵਿੱਚ ਜਾਂ ਜੂਨ ਦੇ ਵਿੱਚ, ਜੂਨ ਦੇ ਸ਼ੁਰੂ ਦੇ ਵਿੱਚ ਮੀਂਹ ਇੱਕ ਦੋ ਪੈ ਹੀ ਜਾਂਦੇ ਹੁੰਦੇ ਚੰਗੇ, ਅਤੇ ਇਸ ਵਾਰ ਦੇ ਮੌਸਮ ਦੇ ਹਿਸਾਬ ਨਾਲ ਲੱਗਦਾ ਕਿ ਇਸ ਵਾਰ ਵੀ ਪੈਣਗੇ। ਅਤੇ ਉਹਦੇ ਨਾਲ ਕੀ ਹੁੰਦਾ ਕਿ ਜਦੋਂ ਮੀਂਹ ਪੈ ਗਿਆ, 2-4 ਦਿਨਾਂ ਤੱਕ ਜੇ ਮਾੜੇ ਮੋਟੇ ਕੋਈ ਬੀਜ ਹਰੇ ਹੁੰਦੇ ਨਦੀਨਾਂ ਵਗੈਰਾ ਦੇ, ਤਾਂ ਉਹ ਖੇਤ ਨੂੰ ਫੇਰ ਵਾਹ ਦਿਓ, ਉਹਦਾ ਆਪਾਂ ਨੂੰ ਪਲੱਸ ਪੁਆਇੰਟ ਹੋਊਗਾ। ਜਿੰਨਾ ਤੁਹਾਡੇ ਕੋਲ ਰਕਬਾ, ਉਹਨੂੰ ਇੱਕ ਉਹਦਾ ਸਰਕਲ ਬਣਾ ਲਓ ਕਿ ਇੱਕ ਸਾਲ ਥੋੜ੍ਹੀ ਜ਼ਮੀਨ ਦੇ ਵਿੱਚ ਜਿਵੇਂ ਹਰੀ ਖਾਦ ਕਰ ਲਈ, ਦੂਸਰੀ ਨੂੰ ਸੁੱਕੀ ਪੱਟ ਲਿਆ, ਅਗਲੇ ਸਾਲ ਦੂਸਰੀ ਦੇ ਉੱਤੇ ਜਿਹੜੀ ਹਰੀ ਖਾਦ ਜਾਂ ਮੂੰਗੀ ਬੀਜ ਲਈ ਅਤੇ ਉਹਨੂੰ ਦੂਜੀ ਨੂੰ ਸੁੱਕੀ ਪੱਟ ਲਿਆ। ਇਹ ਕੋਸ਼ਿਸ਼ ਕਰੋ। ਇਹਦੇ ਨਾਲ ਜਿਹੜੀ ਹੈਗੀ ਆ ਜ਼ਮੀਨ ਦੀ ਜਿਹੜੀ ਹੈਗੀ ਆ ਤਾਕਤ ਆ ਜਾਂ ਜ਼ਮੀਨ ਦੇ ਵਿੱਚ ਕੀੜੇ ਮਕੌੜੇ, ਬਿਮਾਰੀਆਂ ਦੀ ਰਿਹਾਇਸ਼ ਆ, ਉਹ ਖਤਮ ਹੁੰਦੀ ਰਹੂਗੀ। ਜ਼ਮੀਨ ਦੀ ਸੁੱਕੀ ਵਹਾਈ ਬਾਰੇ ਮੈਂ ਵੱਖਰੀ ਵੀਡੀਓ ਵੀ ਅਪਲੋਡ ਕੀਤੀ ਹੋਈ ਆ 2 ਕੁ ਸਾਲ ਪਹਿਲਾਂ, ਉਹ ਦੁਬਾਰਾ ਫੇਰ ਇਸ ਵਾਰ ਜੇ ਕਿਸਾਨ ਵੀਰਾਂ ਦਾ ਸਵਾਲ ਹੋਣਗੇ ਤਾਂ ਅਪਲੋਡ ਕਰ ਦਿਆਂਗੇ। ਪਾਣੀ ਦੀ ਬਚਤ ਅਤੇ ਝੋਨੇ ਦੀ ਪਰਾਲੀ ਦੇ ਸੁਚੱਜੇ ਪ੍ਰਬੰਧ ਵਾਸਤੇ, ਜਿਹੜੇ ਕਿ ਦੋਵੇਂ ਆਪਣੇ ਜ਼ਰੂਰੀ ਨੁਕਤੇ ਆ ਕਿ ਝੋਨੇ ਦੀ ਪਰਾਲੀ ਨੂੰ ਆਪਾਂ ਨੂੰ ਅੱਗ ਨਾ ਲਾਉਣੀ ਪਵੇ ਅਤੇ ਪਾਣੀ ਦੀ ਵੀ ਬਚਤ ਹੋਵੇ, ਉਹਦੇ ਵਾਸਤੇ ਜਿਹੜੀਆਂ ਸਮੇਂ ਸਿਰ ਘੱਟ ਸਮੇਂ ਦੇ ਵਿੱਚ ਪੱਕਣ ਵਾਲੀਆਂ PAU Ludhiana ਦੀਆਂ ਸਿਫਾਰਸ਼ ਕੀਤੀਆਂ ਕਿਸਮਾਂ, ਉਹੀ ਆਪਾਂ ਉਹਨਾਂ ਦੀ ਲਵਾਈ ਜਾਂ ਬਿਜਾਈ ਕਰੀਏ।
ਅਗਲਾ ਨੁਕਤਾ ਹੈਗਾ ਕਿ ਜਿਵੇਂ ਪੂਸਾ 44, ਪੀਲੀ ਪੂਸਾ, ਡੋਗਰ ਪੂਸਾ ਜਿਹੜੀ, ਉਹਦੀ ਕਾਸ਼ਤ ਤੋਂ ਕਿਸਾਨ ਵੀਰੋ ਗੁਰੇਜ਼ ਕਰੋ। ਹੁਣ ਵੈਸੇ ਵੀ ਪਿਛਲੇ 2 ਕੁ ਸਾਲਾਂ ਤੋਂ ਝਾੜ ਉਹਦਾ ਘਟਣ ਲੱਗ ਪਿਆ। ਉਹਦੇ ਵਿੱਚ 15-20% ਪਾਣੀ ਵੀ ਜ਼ਿਆਦਾ ਲੱਗਦਾ, ਕੀਟਨਾਸ਼ਕਾਂ ਦੀਆਂ ਵੀ ਆਪਾਂ ਨੂੰ ਦੋ ਸਪਰੇਆਂ ਘੱਟੋ ਘੱਟ ਵੱਧ ਕਰਨੀਆਂ ਪੈਂਦੀਆਂ ਜੀ, ਅਤੇ ਆਪਣਾ ਖਰਚਾ ਵੀ ਵੱਧ ਹੁੰਦਾ। ਅਤੇ ਜੇ ਫਿਰ ਵੀ ਜਿਹੜਾ ਹੈਗਾ ਉਹਦਾ ਝਾੜ ਘੱਟ ਜੇ, ਖਰਚਾ ਆਪਣਾ ਵੱਧ ਗਿਆ, ਅਤੇ ਫਿਰ ਆਪਣਾ ਜਿਹੜਾ ਕਾਫੀ ਨੁਕਸਾਨ ਹੋ ਜਾਂਦਾ। ਸੋ ਇਹ ਚੀਜ਼ ਨੂੰ ਪੂਰਾ ਧਿਆਨ ਦੇ ਵਿੱਚ ਰੱਖੋ। ਝੋਨੇ ਦੇ ਵਿੱਚ ਵਧੀਆ ਕੁਆਲਿਟੀ ਅਤੇ ਪਾਣੀ ਦੀ ਬਚਤ ਵਾਸਤੇ ਜਿਹੜਾ ਜ਼ਰੂਰੀ ਇੱਕ ਹੋਰ ਨੁਕਤਾ ਕਿ ਪਨੀਰੀ ਦੀ ਬਿਜਾਈ ਆ ਜਿਹੜੀ, ਬਹੁਤੀ ਕਾਹਲ ਨਹੀਂ ਆਪਾਂ ਕਰਨੀ। ਜਿਹੜੀਆਂ ਨੋਰਮਲ ਪਰਮਲ ਕਿਸਮਾਂ ਨੇ, PR ਕਿਸਮਾਂ, ਉਹ ਆਪਾਂ ਘੱਟੋ ਘੱਟ 20 ਮਈ ਤੋਂ ਬਾਅਦ ਬਿਜਾਈ ਸ਼ੁਰੂ ਕਰਨੀ ਆ। 25-30 ਦੇ ਨੇੜੇ ਤੇੜੇ ਸ਼ੁਰੂ ਕਰੋ ਤੁਸੀਂ। ਵੰਡਵਾਂ ਰਕਬਾ ਕਰ ਲਓ, ਜੇ ਜ਼ਿਆਦਾ ਰਕਬਾ 2-2 4-4 ਦਿਨ ਛੱਡ ਕੇ ਬਿਜਾਈ ਕਰ ਲਓ, ਉਸ ਹਿਸਾਬ ਨਾਲ ਲੇਬਰ ਦਾ ਆਪਣਾ ਪ੍ਰਬੰਧ ਹੋ ਜਾਵੇ। ਅਤੇ ਉਦੋਂ ਬਾਅਦ ਜਿਹੜਾ ਹੈਗਾ ਉਹਦੀ ਲਵਾਈ ਆ, ਉਹ ਜੇ ਆਪਾਂ 25 ਮਈ 30 ਮਈ ਨੂੰ ਬਿਜਾਈ ਸ਼ੁਰੂ ਕਰਾਂਗੇ ਪਨੀਰੀ ਦੀ, ਤਾਂ ਉਹ ਲਵਾਈ ਵੀ ਉਹਦੀ 20-25 ਜੂਨ ਤੱਕ ਚਲੀ ਜਾਊਗੀ। ਜਿੰਨੀ ਆਪਾਂ ਥੋੜ੍ਹੀ ਜਿਹੀ ਲੇਟ ਵੱਲ ਨੂੰ ਲੈ ਕੇ ਜਾਵਾਂਗੇ, ਉਨਾ ਆਪਣੇ ਜਿਹੜੇ ਖੇਤਾਂ ਦੇ ਵਿੱਚ ਗੋਭ ਦੀ ਸੁੰਡੀ ਜਾਂ ਜਿਹੜਾ ਹੈਗਾ <clears throat> ਵਧਵੇਂ ਘਟਵੇਂ ਬੂਟੇ ਜਿਹੜੇ ਕਿ ਉਹਦੇ ਬਾਰੇ ਵੀ ਆਪਾਂ ਨੁਕਤਾ ਸਾਂਝਾ ਕਰਦੇ ਹਾਂ, ਭੂਰੀ ਪਿੱਠ ਵਾਲੇ, ਚਿੱਟੀ ਪਿੱਠ ਵਾਲੇ ਟਿੱਡਿਆਂ ਦੇ ਕਰਕੇ ਆਉਂਦਾ, ਉਹ ਅਗੇਤੇ ਦੇ ਵਿੱਚ ਵੱਧ ਨੁਕਸਾਨ ਕਰਦਾ। ਖਾਸ ਤੌਰ 'ਤੇ ਜਿਹੜੀ PR 126 ਕਿਸਮ ਆ, ਉਹਦੀ ਜਿਹੜੀ ਪਨੀਰੀ ਆ ਆਪਾਂ ਉਹ ਜ਼ਿਆਦਾ ਵੱਡੀ ਨਹੀਂ ਲਾਉਣੀ। ਪਿਛਲੇ ਸਾਲ ਕਈ ਕਿਸਾਨ ਵੀਰ ਕਹਿੰਦੇ ਕਿ ਅਸੀਂ ਵੱਡੀ ਕਰਕੇ ਪਨੀਰੀ ਲਾਈ, ਝਾੜ ਵਧੀਆ ਹੋ ਗਿਆ। ਚਲੋ ਵਧੀਆ ਗੱਲ ਆ, ਹੋ ਗਿਆ, ਪਰ ਜੇ ਆਪਾਂ ਛੋਟੀ ਲਾ ਲਈਏ ਤਾਂ ਉਹ 'ਚ ਹਰਜ ਕੀ ਆ, ਉਹਦਾ ਝਾੜ ਹੋਰ ਵੱਧ ਜੂ ਆਪਣਾ। ਘੱਟੋ ਘੱਟ ਕੋਸ਼ਿਸ਼ ਕਰੋ 20 ਦਿਨ ਦੀ, 20 ਦਿਨ ਤੋਂ ਸ਼ੁਰੂ ਕਰ ਲਓ, 22 ਦਿਨ ਦੀ, 25 ਦਿਨ ਦੀ। ਜੇ ਆਪਣਾ ਬੇਵੱਸ ਹੋ ਜਾਈਏ ਤਾਂ 30 ਦਿਨ ਤੋਂ ਵੱਡੀ ਨਹੀਂ ਪਨੀਰੀ ਹੋਣ ਦੇਣੀ। ਜੇ ਆਪਣਾ ਰਕਬਾ ਜ਼ਿਆਦਾ ਆ ਤਾਂ ਉਹਨੂੰ 4-4 ਦਿਨ ਛੱਡ ਕੇ ਲਾ ਲਓ ਕਿ ਪਨੀਰੀ ਆਪਣੀ ਲਾਉਂਦੇ ਲਾਉਂਦੇ ਵੱਡੀ ਨਾ ਹੋ ਜਾਵੇ। ਕਈ ਵਾਰ ਆਪਣਾ ਐਵੇਂ ਹੀ ਹੁੰਦਾ ਕਿ ਆਪਾਂ ਝੋਨਾ ਪਨੀਰੀ ਇੱਕ ਵਾਰ ਬੀਜ ਲੈਂਦੇ ਹਾਂ, ਇੱਕ ਵਾਰ ਲਵਾਈ ਉਹਦੀ ਸ਼ੁਰੂ ਕਰ ਦਿੱਤੀ, ਜੇ 10 ਦਿਨ 12 ਦਿਨ ਲਵਾਈ ਚੱਲਦੀ ਤਾਂ ਪਨੀਰੀ ਆਪਣੀ 35 ਦਿਨ ਤੋਂ ਉੱਤੇ ਟੱਪ ਜਾਂਦੀ ਆ। ਇਹ ਕੋਸ਼ਿਸ਼ ਕਰੋ। ਫਿਰ ਹੈਗਾ ਕਿ ਜਿਹੜਾ ਸਿੱਧੀ ਬਿਜਾਈ ਤਰਵੱਤਰ ਖੇਤ 'ਚ ਤੁਸੀਂ ਕੋਸ਼ਿਸ਼ ਕਰੋ ਕਿ ਪਾਣੀ ਦੀ ਵੀ ਬਚਤ ਹੋਊ ਇਹਦੇ ਨਾਲ, ਨਦੀਨ ਵੀ ਵਧੀਆ ਕੰਟਰੋਲ ਹੋ ਜਾਂਦੇ। ਤਰਵੱਤਰ ਖੇਤ ਦੇ ਵਿੱਚ ਤੁਸੀਂ ਸਿੱਧੀ ਬਿਜਾਈ ਕਰੋ ਜੇ ਸਿੱਧੀ ਬਿਜਾਈ ਵੀ ਕਰਨੀ ਆ ਤਾਂ। ਸੁੱਕੇ 'ਚ ਬਿਜਾਈ ਕਰਕੇ ਪਾਣੀ ਲਾਉਣ ਨਾਲੋਂ ਤਰਵੱਤਰ ਖੇਤ 'ਚ ਬਿਜਾਈ ਕਰੋ। ਜੇ ਬਹੁਤਾ ਡਾਕਰ ਵਾਹਣਾ ਫਿਰ ਤੁਸੀਂ ਸੁੱਕੇ 'ਚ ਬਿਜਾਈ ਕਰ ਸਕਦੇ ਆ। ਅਤੇ ਬਿਜਾਈ ਤੁਸੀਂ 1 ਜੂਨ ਦਾ ਉਦੋਂ ਬਾਅਦ ਸ਼ੁਰੂ ਕਰੋ ਸਿੱਧੀ ਬਿਜਾਈ। ਖਾਦਾਂ ਦੇ ਵਿੱਚ ਕਿਸਾਨ ਵੀਰੋ ਫਾਸਫੋਰਸ ਦੀ ਲੋੜ ਨਹੀਂ ਹੁੰਦੀ। ਕਣਕ ਨੂੰ ਆਪਾਂ ਸਿਫਾਰਸ਼ ਕੀਤੀ ਮਾਤਰਾ 'ਚ ਫਾਸਫੋਰਸ DAP ਪਾਈ ਵੀ ਹੁੰਦੀ ਆ, ਸੁਪਰ ਪਾਈ, ਜੋ ਵੀ ਪਾਇਆ, ਝੋਨੇ ਨੂੰ ਲੋੜ ਨਹੀਂ ਬਿਲਕੁਲ ਵੀ। ਪੋਟਾਸ਼ ਆ ਜਿਹੜੀ ਉਹ ਤੁਸੀਂ ਮਿੱਟੀ ਪਰਖ ਆਧਾਰ 'ਤੇ ਪਾਓ। ਨਾਈਟ੍ਰੋਜਨ ਵੀ ਜੇ ਪਰਖ ਕਰਾਈ ਉਹਦੇ ਅਨੁਸਾਰ ਪਾਓ ਅਤੇ ਨਹੀਂ ਸਿਫਾਰਸ਼ ਕੀਤੀ ਹੋਈ ਮਾਤਰਾ ਪਾਓ। ਜਿੰਕ, ਲੋਹਾ ਜਿਹੜਾ ਜ਼ਰੂਰਤ ਅਨੁਸਾਰ ਉਹਦੀਆਂ ਕਲੀ ਦਾ ਪਾਣੀ, ਯੂਰੀਆ ਜਿਹੜੀ ਆਪਾਂ ਸਪਰੇਆਂ ਦੱਸਦੇ ਹੁੰਦੇ ਉਹ ਸਪਰੇਆਂ ਜ਼ਰੂਰ ਕਰੋ। ਝੂਠੀ ਕਾਂਗਿਆਰੀ ਅਤੇ ਹੋਰ ਉੱਲੀ ਰੋਗਾਂ ਦੀ ਰੋਕਥਾਮ ਵਾਸਤੇ ਸਿਫਾਰਸ਼ ਕੀਤੇ ਉੱਲੀ ਨਾਸ਼ਕ ਆ ਜਿਹੜੇ ਉਹ ਛਿੜਕਾਅ ਆਪਾਂ ਫਸਲ ਦੀ ਗੋਭ ਸਮੇਂ ਜ਼ਰੂਰ ਕਰਨਾ। ਕਈ ਵਾਰ ਕਿਸਾਨ ਵੀਰ ਕੀ ਹੁੰਦਾ, ਜਦੋਂ ਫਸਲ ਨਿਸਰ ਆਉਂਦੀ ਫਿਰ ਪੁੱਛਣ ਲੱਗ ਪੈਂਦੇ ਕਿ ਸਾਡੇ ਜੀ ਝੂਠੀ ਕਾਂਗਿਆਰੀ ਪੈ ਗਈ, ਗਟੋਲੀ ਰੋਗ ਪੈ ਗਿਆ, ਹਲਦੀ ਰੋਗ ਪੈ ਗਿਆ, ਹੁਣ ਕੀ ਕਰੀਏ? ਉਸ ਤੋਂ ਬਾਅਦ ਕੋਈ ਹੱਲ ਨਹੀਂ ਆਪਣੇ ਕੋਲ ਰਹਿ ਜਾਂਦਾ। ਇਹਦੇ ਕਰਕੇ ਗੋਭ ਸਮੇਂ ਆਪਾਂ ਇਹ ਸਾਰਾ ਸਮਾਂ ਸਾਰਣੀ ਆਪਾਂ ਨੂੰ ਬਣਾ ਲੈਣੀ ਚਾਹੀਦੀ ਹੈ। ਨੁਕਤੇ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਰਿਹਾ ਕਿ ਆਪਣੇ ਦਿਮਾਗ 'ਚ ਇਹ ਜਿਹੜਾ ਪਤਾ ਹੋਵੇ ਪੁਆਇੰਟ ਸਾਰੇ। ਫਿਰ ਜਿਹੜੇ ਹੈਗੇ ਆ ਜਿਹੜੇ ਬੂਟਿਆਂ ਦੇ ਟਿੱਡੇ ਆ, ਖਾਸ ਤੌਰ 'ਤੇ ਜਿਹਨੂੰ ਆਪਾਂ ਤੇਲਾ ਕਹਿ ਦਿੰਦੇ, ਕਾਲਾ ਤੇਲਾ, ਚਿੱਟਾ ਤੇਲਾ, ਇਹ ਮੁੱਢਾਂ ਕੋਲੋਂ ਰਸ ਚੂਸਦੇ। ਇਹਦਾ ਆਪਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਦੌਗੀਆਂ ਬਣ ਜਾਂਦੀਆਂ। ਇਸ ਕਰਕੇ ਆਪਾਂ ਨੂੰ ਇਹਦੇ ਵਾਸਤੇ ਫਸਲ ਦਾ ਨਿਰੀਖਣ ਸਮੇਂ-ਸਮੇਂ 'ਤੇ ਕਰਦੇ ਰਹਿਣਾ ਚਾਹੀਦਾ। ਜਿਹੜਾ ਆਪਾਂ ਦੱਸਦੇ ਨੇ ਕਿ ਬੂਟੇ ਟੇਢੇ ਕਰਕੇ ਝਾੜੋ, ਜੇ ਪਾਣੀ 'ਚ ਤੈਰਦੇ ਨਜ਼ਰ ਆਉਂਦੇ ਆ 5-7 ਟਿੱਡੇ ਪ੍ਰਤੀ ਬੂਟਾ, ਤਾਂ ਫਿਰ ਆਪਾਂ ਨੂੰ ਜ਼ਰੂਰਤ ਅਨੁਸਾਰ ਸਪਰੇਅ ਕਰਨੀ ਚਾਹੀਦੀ ਹੈ। ਅਤੇ ਅਗਲਾ ਜ਼ਰੂਰੀ ਨੁਕਤਾ ਇਹ ਕਿ ਸਿੰਥੈਟਿਕ ਪਾਇਰੀਥਰਾਇਡ ਜ਼ਹਿਰਾਂ ਨੇ ਜਿਹੜੀਆਂ, ਉਹ ਚਿੱਟੀ ਪਿੱਠ ਵਾਲੇ ਅਤੇ ਭੂਰੀ ਪਿੱਠ ਵਾਲੇ ਟਿੱਡਿਆਂ ਵਾਸਤੇ ਜਿਹੜੀਆਂ ਹੈਗੀਆਂ ਇੱਕ ਟੌਨਿਕ ਦਾ ਕੰਮ ਕਰਦੀਆਂ, ਉਹਦੇ ਨਾਲ ਗਿਣਤੀ ਇਹਨਾਂ ਦੀ ਵੱਧਦੀ ਹੈ। ਬਹੁਤ ਸਾਰੇ ਕਿਸਾਨ ਵੀਰ ਇਹਦੀ ਵਰਤੋਂ ਕਰਦੇ ਆ। ਉਹ ਜ਼ਹਿਰਾਂ ਕਿਹੜੀਆਂ ਕਿਹੜੀਆਂ? ਜਿਵੇਂ ਲੈਮਡਾ ਸਾਈਹੈਲੋਥਰਿਨ ਹੋ ਗਈ, ਬਾਈਫੈਂਥਰਿਨ ਹੋ ਗਈ, ਸਾਈਪਰਮੈਥਰਿਨ ਹੋ ਗਈ, ਡੈਲਟਾਮੈਥਰਿਨ ਹੋ ਗਈ। ਜਿਵੇਂ ਆਮ ਤੌਰ 'ਤੇ ਕਿਸਾਨ ਵੀਰ ਕਲੋਰੋਪਲਸ ਸਾਈਪਰ ਵਰਤਣ ਲੱਗ ਪੈਂਦੇ ਆ, ਬਾਈਫੈਂਥਰਿਨ ਵਰਤਣ ਲੱਗ ਪੈਂਦੇ, ਲੈਮਡਾ ਸਾਈਹੈਲੋਥਰਿਨ ਵਰਤਣ ਲੱਗ ਪੈਂਦੇ, ਕੰਬੀਨੇਸ਼ਨ ਇਹਨਾਂ ਦੇ ਆਉਂਦੇ ਆ, ਇਹ ਆਪਣਾ ਨੁਕਸਾਨ ਕਰਦੇ, ਇਹਦੇ ਨਾਲ ਗਿਣਤੀ ਵੱਧਦੀ ਆ ਚਿੱਟੇ ਅਤੇ ਕਾਲੇ ਤੇਲੇ ਦੀ, ਜਿਹੜੇ ਭੂਰੀ ਪਿੱਠ ਵਾਲਾ ਅਤੇ ਚਿੱਟੀ ਪਿੱਠ ਵਾਲਾ ਟਿੱਡਾ ਹੁੰਦਾ। ਸੋ ਇਹ ਨੁਕਤੇ ਇੱਕ ਖਿਆਲ ਦੇ ਵਿੱਚ ਆਪਾਂ ਜ਼ਰੂਰ ਰੱਖਣੇ ਆ। ਇੱਕ ਬਹੁਤ ਜ਼ਰੂਰੀ ਨੁਕਤਾ ਕਿ ਪਾਣੀ ਜਦੋਂ ਤੁਸੀਂ ਝੋਨੇ ਦੀ ਲਵਾਈ ਕਰ ਲਈ, 10-12 ਦਿਨ, 15 ਦਿਨ ਆਪਾਂ ਰੱਖਣਾ ਹੁੰਦਾ ਪਾਣੀ ਖੜ੍ਹਾ ਕਿ ਉਹਦੇ ਵਿੱਚ ਜਿਹੜਾ ਹੈਗਾ ਆਪਣੇ ਨਦੀਨ ਨਾ ਹੋਣ। ਆਪਾਂ ਦਵਾਈ ਪਾ ਲਈ, ਨਦੀਨ ਆਪਣੇ ਕਾਬੂ ਹੋ ਗਏ, ਉਦੋਂ ਬਾਅਦ ਪੂਰਾ ਸੁਕਾ ਸੁਕਾ ਕੇ ਆਪਾਂ ਪਾਣੀ ਕਿਸਾਨ ਵੀਰੋ ਲਾਉਣਾ। ਜਦੋਂ ਪਾਣੀ ਜੀਰ ਗਿਆ, 2-3 ਦਿਨ ਹੋ ਗਏ, ਖੇਤ ਅਜੇ ਗਿੱਲਾ ਹੀ ਰਹਿੰਦਾ। ਜਦੋਂ ਪਾਣੀ ਵੀ ਜੀਰ ਜਾਂਦਾ ਫਿਰ ਵੀ 2-2 ਦਿਨ ਗਿੱਲਾ ਰਹਿੰਦਾ। ਜ਼ਮੀਨ ਦੇ ਹਿਸਾਬ ਨਾਲ ਤੁਸੀਂ ਉਸ ਹਿਸਾਬ ਨਾਲ ਪਾਣੀ ਦੀ ਮੈਨੇਜਮੈਂਟ ਕਰ ਲਓ ਕਿ ਜਦੋਂ ਹਵਾ ਲੱਗ ਗਈ ਖੇਤ ਨੂੰ ਪੂਰਾ, ਫੇਰ ਪਾਣੀ ਛੱਡੋ। ਆਮ ਤੌਰ 'ਤੇ ਆਪਾਂ ਕੀ ਕਰਦੇ, ਪਾਣੀ ਲਗਾਤਾਰ ਹੀ ਖੜ੍ਹਾ ਰੱਖਦੇ ਹਾਂ ਅਤੇ ਜਦੋਂ ਨੂੰ ਨਸਾਰੇ ਵੱਲ ਨੂੰ ਜਾਂਦਾ ਝੋਨਾ ਅਤੇ ਉਦੋਂ ਨੂੰ ਉਹਦੇ ਮੁੱਢਾਂ ਦੇ ਵਿੱਚ ਗਾਲਾ ਸ਼ੁਰੂ ਹੋ ਜਾਂਦਾ, ਬਿਮਾਰੀਆਂ ਸ਼ੁਰੂ ਹੋ ਜਾਂਦੀਆਂ, ਕੀੜੇ ਮਕੌੜੇ ਸ਼ੁਰੂ ਹੋ ਜਾਂਦੇ, ਫਿਰ ਆਪਾਂ ਪਾਣੀ ਸੁਕਾ ਦਿੰਦੇ, ਉੱਧਰੋਂ ਨਸਾਰੇ ਦਾ ਟਾਈਮ ਹੁੰਦਾ, ਉਹ ਵੀ ਗਲਤ ਪ੍ਰਭਾਵ ਫਸਲ ਦੇ ਉੱਤੇ ਪੈਂਦਾ। ਉੱਚ ਤਾਪਮਾਨ ਹੁੰਦਾ ਜਦੋਂ ਜਿਹੜਾ ਨਸਾਰਾ ਕਾਫੀ ਥੋੜ੍ਹਾ ਜਿਹਾ, ਜੇ ਉੱਚ ਤਾਪਮਾਨ ਹੋ ਗਿਆ ਉਦੋਂ ਅਤੇ ਆਪਾਂ ਜਿਹੜਾ ਹੈਗਾ ਪਾਣੀ ਵੀ ਸੁਕਾਉਣ ਲੱਗ ਪਏ ਕਿਉਂਕਿ ਆਪਣੇ ਗਾਲਾ ਸ਼ੁਰੂ ਹੋ ਗਿਆ ਤਣੇ ਦੇ ਵਿੱਚ, ਤਾਂ ਉਹ ਚੀਜ਼ ਨੇ ਨੈਗੇਟਿਵ ਇਫੈਕਟ ਕਰਨਾ। ਇਹਨਾਂ ਚੀਜ਼ਾਂ ਦਾ ਕਿਸਾਨ ਵੀਰ ਆਪਾਂ ਫੋਲੋ ਕਰਕੇ ਬਹੁਤ ਵਧੀਆ ਝਾੜ ਘੱਟ ਖਰਚੇ ਨਾਲ ਲੈ ਸਕਦੇ। ਨਾਲ ਦੀ ਨਾਲ ਵੀ ਆਪਾਂ ਵੱਖਰੀ ਜਾਣਕਾਰੀ ਜਿਹੜੀ ਵੀਡੀਓ ਅਪਲੋਡ ਕਰਦੇ ਰਵਾਂਗੇ। ਇਹ ਮੇਰੀ ਪਹਿਲੀ ਵੀਡੀਓ ਜਿਹੜੀ ਝੋਨੇ ਬਾਰੇ ਸੀਗੀ ਕਿ ਆਪਾਂ ਨੁਕਤੇ ਜਿਹੜੇ ਕਿਹੜੇ ਧਿਆਨ ਦੇ ਵਿੱਚ ਰੱਖਣੇ ਕਣਕ ਵੱਢਣ ਤੋਂ ਬਾਅਦ। ਜਿਹੜੀ ਰੂੜੀ ਖਾਦ ਜੇ ਤੁਸੀਂ ਪਾਉਣੀ ਆ ਤਾਂ ਝੋਨੇ ਦੀ ਲਵਾਈ ਤੋਂ ਮਹੀਨਾ ਪਹਿਲਾਂ ਪਾ ਦਿਓ। ਜੇ ਪਨੀਰੀ ਬਿਜਾਈ ਕਰਨੀ, ਉਹ 'ਚ ਰੂੜੀ ਖਾਦ ਪਾਉਣੀ, ਉਹ ਵੀ ਆਪਾਂ ਪਹਿਲਾਂ ਪਾ ਕੇ ਰੱਖਣੀ ਤਾਂ ਕਿ ਉਦੋਂ ਨੂੰ ਆਪਣਾ ਨਦੀ, ਤਾਂ ਕਿ ਖਾਸ ਤੌਰ 'ਤੇ ਜਿਹੜੀ ਪਨੀਰੀ ਹੈ, ਪਨੀਰੀ ਦੇ ਵਿੱਚ ਜਦੋਂ ਆਪਾਂ ਮਹੀਨਾ ਪਹਿਲਾਂ ਜਾਂ 15 ਦਿਨ ਪਹਿਲਾਂ ਜਿਹੜੀ ਰੂੜੀ ਦੀ ਖਾਦ ਪਾ ਕੇ ਉਹਨੂੰ ਪਾਣੀ ਛੱਡਣਾ, ਰੌਣੀ ਕਰਨਾ ਤਾਂ ਕਿ ਨਦੀਨ ਉੱਗੇ ਆਉਣ। ਇੱਕ ਵਾਰੀ ਕਰੋ, ਦੋ ਵਾਰੀ ਕਰੋ, ਥਾਂ ਥੋੜ੍ਹਾ ਹੁੰਦਾ, ਆਪਾਂ ਨੂੰ ਮੈਨੇਜ ਕਰਨਾ ਸੌਖਾ। ਆਮ ਤੌਰ 'ਤੇ ਕਿਸਾਨ ਵੀਰ ਕੀ ਹੁੰਦਾ, ਪਨੀਰੀ ਬੀਜਣ ਟਾਈਮ ਕਈ ਵਾਰ ਰੂੜੀ ਪਾ ਦਿੰਦੇ ਆ, ਨਾ ਤਾਂ ਉਹਦਾ ਰਿਜ਼ਲਟ ਪੂਰਾ ਮਿਲਦਾ ਪ੍ਰੋਪਰ ਤੱਤਾਂ ਦੀ ਅਵੇਲੇਬਿਲਟੀ, ਕਿਉਂਕਿ ਟਾਈਮ ਲੱਗਣਾ ਹੁੰਦਾ ਉਹਦੇ ਵਿੱਚ ਪ੍ਰੋਸੈਸ ਹੋਣ ਦੇ ਵਿੱਚ, ਅਤੇ ਨਾਲ ਜਿਹੜੇ ਹੈ ਨਦੀਨਾਂ ਦੀ ਸਮੱਸਿਆ ਕਈ ਵਾਰ ਆਉਣ ਲੱਗ ਪੈਂਦੀ ਹੈ। ਇਸ ਕਰਕੇ ਪਹਿਲਾਂ ਪਾਓ ਤਾਂ ਕਿ ਉਦੋਂ ਨੂੰ ਤੱਤਾਂ ਦੀ ਅਵੇਲੇਬਿਲਟੀ ਵੀ ਸ਼ੁਰੂ ਹੋ ਜੇ ਅਤੇ ਆਪਣੇ ਜਿਹੜੇ ਹੈਗੀ ਨਦੀਨਾਂ ਵਗੈਰਾ ਦੀ ਜਿਹੜੇ ਨਦੀਨ ਕਈ ਵਾਰ ਰੂੜੀ ਰਾਹੀਂ ਆ ਜਾਂਦੇ ਆ, ਕਿਉਂਕਿ ਪੂਰੀ ਬਣੀ ਰੂੜੀ ਵਰਤੋ। ਖਾਸ ਤੌਰ 'ਤੇ ਜਿਹੜੀ ਗੋਬਰ ਗੈਸ ਸਲਰੀ ਹੁੰਦੀ ਹੈ, ਉਹ ਸਭ ਤੋਂ ਵਧੀਆ ਹੁੰਦੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ। ਖੁਸ਼ ਰਹੋ, ਖੁਸ਼ਹਾਲ ਰਹੋ। ਧੰਨਵਾਦ ਜੀ।